ਇਹਦਾ ਵੀ ਹੁਣ ਕੁਛ ਨਾ ਕੁਛ ਸੋਚਣਾ ਪੈਣਾ ਹੀ ਹੁਣ ਪਾਣੀ ਖਲੋ ਗਿਆ ਈ ਉਹ। ਨਾ ਇਹ ਨਿਕਾਸ ਕਿਸੇ ਬੰਨੇ ਹੈਗਾ ਪਾਣੀ ਦਾ ਉਦੋਂ ਮਿਸਤਰੀ ਨੇ ਵੀ ਨਾ ਕੁਛ ਨਹੀਂ ਸਾਨੂੰ ਪੱਲੇ ਪੈਣ ਦਿੱਤਾ। ਹੁਣ ਕੱਢਾਂਗੇ ਬੰਦਾ ਤਾਂ ਕੈਰੀ ਕੱਢੇ ਇਹਦਾ ਪਾਣੀ। ਆ ਜਾ ਰਘਬੀਰ ਤੂੰ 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 ਬੜਾ ਟੋਰ ਟਾਰ ਕੱਢਿਆ ਅੱਜ।
ਆਏ ਡੈਡੀ ਕਿਹੜੇ ਗੱਲਾਂ ਕਰਨ ਤੁਸੀਂ? ਕਹੋ ਡੈਡੀ ਕਾਹਦਾ ਕੱਢਣਾ ਵਾ?
ਹਾਂ।
ਆ ਰਾਤੀ ਮੀਂਹ ਪਿਆ ਕੇ ਡੇ ਪੱਠੇ ਲੈਣ ਗਿਆ ਹਾਂ ਤੇ ਉਹ ਪਾਣੀ ਬੜਾ ਸੀ, ਸਾਰੇ ਮੇਰੇ ਕੱਪੜੇ ਗਰਕ ਹੋ ਗਏ ਗਰਮ ਸੂਟ ਪਾਇਆ ਸੀ ਮੈਂ ਪਜਾਮਾ ਕੋਟ ਉਹ ਨਹੀਂ ਉਹ ਬਲਜੀਤ ਨੇ ਆ ਪੈਂਟ ਤੇ ਬੁਸ਼ਟ ਫੜਾਤੀ ਤੇ ਮੰਮੀ ਨੇ ਜੈਕਟ ਫੜਾਤੀ।
ਨਹੀਂ ਤੂੰ ਤੇ ਅੱਜ ਵੱਖਰਾ ਹੀ ਲੱਗਦਾ ਦੁਨੀਆ ਤੋਂ ਤੇ। ਅੱਛਾ ਅੱਛਾ ਮੈਂ ਵੇਖਣ ਡਿਆ ਵਾਂ ਵੀ ਆਵੇ ਪਾਣੀ ਖਲੋ ਗਿਆ ਵਾ।
ਆਪਾਂ ਪਾ ਕੇ ਪੁੱਠੇ ਤੇ ਆ ਗਏ
ਤੇ ਇਹਦਾ ਕਿੱਦਾਂ ਕਰਨਾ ਹੁਣ ਇਹਨੂੰ ਲਾਈਏ ਫਿਰ ਕਿਸੇ ਬੰਨੇ।
ਹੂੰ। ਡੈਡੀ ਮੈਂ ਤੇ ਮਿਸਤਰੀ ਨੂੰ ਕਿਹਾ ਸੀ ਉਦੋਂ ਵੀ ਕਿ ਮੈਂ ਤੇ ਉੱਤੇ ਪਲਸਤਰ ਪਾ ਦੇ।
ਹਾਂ।
ਉਹ ਆਂਦਾ ਟਾਇਲ ਲੱਗਣੀ ਉੱਤੇ ਇਹਦੇ।
ਆ ਵੇਖ ਲੈ ਹੁਣ ਕੀ ਹੁਣ ਏਦਾਂ ਖਲੋਤਾ ਰੂ ਪਾਣੀ ਇਹ।
ਨਹੀਂ ਮੈਂ ਬੌਕਰ ਲਿਆਉਣਾ ਕੱਢ ਦਿੰਦੇ ਪਾਣੀ ਕੇ।
ਕਿੰਨੀ ਕੁ ਵਾਰ ਕੱਢਾਂਗੇ ਰੱਬ ਬੱਦਲ ਤੇ ਫੇਰ ਆ ਗਿਆ ਉੱਤੇ।
ਉਹ ਡੈਡੀ ਕੀ ਕਰਨਾ ਕੱਢਣਾ ਹੀ ਪੈਣਾ ਨਹੀਂ ਤੁਹਾਡੇ ਦਾ ਲੈਂਟਰ ਚੋਣ ਡਿਆ ਪੈਣਾ ਛੇਤੀ।
ਆ ਤੇ ਇਹਨੂੰ ਏਦਾਂ ਕਰੀਏ ਵੀ ਇਹਨੂੰ ਟੈਲ ਟੂਲ ਲਵਾ ਦਈਏ ਇਹਦੇ ਉੱਤੇ।
ਹੁਣ ਆਹ ਕੰਮ ਤੇ ਨਿਬੇੜ ਲਈ ਜਿਹੜਾ ਨਾਸ਼ ਹੋਇਆ ਵਾ।
ਲੈਵਲ ਆਹੋ ਵੀ ਨਿਬੜ ਜਾਣਾ ਵਾ ਸਾਰੇ ਕੰਮ ਹੋ ਜਾਣੇ ਪੁੱਤ ਹੁਣ ਆ ਜਿਹੜਾ ਵਾ ਇਹਨੂੰ ਤੇ ਕਰ ਲਈਏ ਉਹ ਵੀ ਕਰਾਂਗੇ। ਬਾਕੀ ਇੱਕ ਗੱਲ ਹੋਰ ਵੀ ਓ।
ਹਾਂਜੀ।
ਬਲਜੀਤ ਬਲਜੀਤ ਗੱਲ ਸੁਣ।
ਹਾਂਜੀ ਮੰਮੀ।
ਇਹਨੂੰ ਕੀ ਭੂੰਡ ਲੜੇ ਆ?
ਤੇ ਮੰਮੀ ਉਹਨੂੰ ਤਾਂ ਕਈ ਦਿਨ ਹੋ ਗਏ ਲੜਿਆਂ ਨੂੰ ਤੇ ਹੁਣ ਬੰਦਾ ਕੀ ਕਰੇ?
ਆਹੋ ਤੇ ਇਹਦੇ ਮੂੰਹ ਵਾਲੀ ਵੇਹਨੀ ਆ ਐ ਨੂੰ ਮੜਕ ਕਰਕੇ ਮੂੰਹ ਚਲ ਜਾਂਦੀ ਐ ਨੂੰ ਮੜਕਣਾ ਮੂੰਹ ਕਰਕੇ ਜਾਂਦੀ, ਜਿੰਨੀ ਆਵਾਜ਼ ਮਾਰਦੇ ਉਹਨਾਂ ਜਵਾਬ ਦਿੰਦੀ ਆ। ਇਹ ਗਾੜੀ ਗੱਲ ਦਾ ਕੋਈ ਮੂੰਹ ਸਿਰ ਨਹੀਂ ਬਣਾਉਂਦੀ ਜਾਂ ਕੋਈ ਗੱਲਬਾਤ ਹੀ ਕਰਦੀ।
ਮੰਮੀ ਉਦੋਂ ਦੀ ਨਾਰਾਜ਼ ਹੋ ਜਿੱਦਾਂ ਦੀ ਇਹਦੀ ਮਾਂ ਹੋ ਕੇ ਗਈ ਆ। ਨਾਰਾਜ਼ਗੀ ਮਾਂ ਨਾ ਤੇ ਕੁੰਦੀ ਸਾਡੇ ਨਾਲ ਨਹੀਂ ਚੱਜ ਨਾਲ।
ਤੇ ਮਾਂ ਨਾਲ ਨਾਰਾਜ਼ਗੀ ਹੋਊਗੀ ਤੇ ਮਾਵਾਂ ਧੀਆਂ ਜੋ ਮਰਜ਼ੀ ਅੰਦਰ ਕਰ ਗਈਆਂ ਅਸੀਂ ਕਿਹੜਾ ਤੈਨੂੰ ਡਾਇਆ ਵਾ ਕਿ ਤੁਸੀਂ ਇਦਾਂ ਕਰੋ।
ਮੰਮੀ ਸ਼ਰਮ ਤੇ ਆਈ ਆ ਉਦੋਂ ਦੀ ਵੀ ਮੈਂ ਕਿਹੜੇ ਮੂੰਹ ਨਾਲ ਹੁਣ ਇਹਨਾਂ ਨੂੰ ਗੱਲਾਂ ਕਰਾਂ।
ਪਰ ਅਸੀਂ ਤੇ ਨਹੀਂ ਇਹਨੂੰ ਕੁਝ ਵੀ ਆਖਿਆ ਵੀ ਤੂੰ ਇਦਾਂ ਕਹਿੰਨੀ ਸੀ ਜਾਂ ਤੇਰਾ ਕੀ ਆਇਆ ਕੀ ਨਹੀਂ ਲਿਆਂਦਾ ਉਹਨੇ ਇਹਦੀ ਆਪਾਂ ਕੀਤੀ ਗੱਲ ਕੋਈ ਉਹਦੇ ਨਾਲ?
ਆਪਾਂ ਤਾਂ ਕੋਈ ਵੀ ਨਹੀਂ ਕਹਿੰਦੇ ਮੰਮੀ ਆਪਾਂ ਤਾਂ ਇਹ ਵੀ ਨਹੀਂ ਕਹਿੰਦੇ ਵੀ ਬੰਦਾ ਇਹੋ ਜਿਹੀ ਗੱਲ ਫੜਾ ਮਾਰੇ ਹੀ ਨਾ ਕਿ ਕੋਈ ਲੋੜ ਹੀ ਨਹੀਂ ਆ, ਸਾਨੂੰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਹੈਗੀ।
ਬਸ ਉਹ ਤੇ ਆਂਦੇ ਹੁੰਦੇ ਵੀ ਵਹੁਟੀ ਅੱਗੇ ਨਹੀਂ ਮਾਨ ਤੇ ਹੁਣ ਚੜ ਗਈ ਸਮਾਨ ਉਹ ਗੱਲ ਇਹਦੀ ਹੋਈ ਆ ਉਹ ਤੇ ਅੱਗੇ ਨਹੀਂ ਕੋਈ ਕੰਮ ਕਰਕੇ ਖੁਸ਼ ਤੇ ਮਗਰੋਂ ਤੋੜੀ ਹੋਣੇ ਨੇ ਉਦਾਂ ਹੀ ਸੂਰਾ ਬੱਗਾ ਪਾ ਕੇ ਬਹਿ ਗਈ ਆ ਇਹ।
ਜਾਣ ਉਹ ਵੇਖੋ ਬੰਦ ਕਿੱਦਾਂ ਬੂਆ ਏਦਾਂ ਹੀ ਦਿਨ ਰਾਤ ਹੁਣ ਬੰਦ ਰਹਿੰਦਾ ਰੋਟੀ ਪਾ ਕੇ ਖਾ ਲੈਂਦੀ ਤੇ ਅੱਜ ਤੇ ਸਵੇਰ ਦੀ ਰੋਟੀ ਵੀ ਨਹੀਂ ਪਾ ਕੇ ਖਾਧੀ ਮੰਮੀ।
ਖਾਧੀ ਨੀ?
ਨਾ। ਸਾਰਾ ਕੁਝ ਬਣਾ ਕੇ ਰੱਖਿਆ ਹੁਣ ਮੰਮੀ ਮੈਂ ਥੋੜੀ ਹੁਣ ਕਿੰਨਾ ਕੁ ਸਿਰ ਤੇ ਚੜਾ ਲਾ ਹੁਣ ਮੈਂ ਥੋੜੀ ਪਾਪਾ ਫੜਾਉਣੇ ਆ
ਉਦੋਂ ਮੈਂ ਨਹੀਂ ਨਹੀਂ ਕੋਈ ਨਿਆਣਾ ਹੋਵੇ ਤੇ ਚਲੋ ਫੜਾਵੇ। ਜਾਂ ਉਹਦਾ ਜਿੱਦਾਂ ਨਿਆਣਾ ਹੋਵੇ ਤੇ ਉਹ ਵਾਂਢੇ ਗਈ ਹੋਵੇ ਤੇ ਮਗਰੋਂ ਉਹਦੇ ਨਿਆਣੇ ਨੂੰ ਚਲੋ ਪੁੱਛੋ ਗਿੱਛੋ ਵੀ ਮਗਰੋਂ ਆਖਣਾ ਵਾ ਸਾਡੇ ਨਿਆਣੇ ਨੂੰ ਪੁੱਛਿਆ ਨਹੀਂ ਕਿਸੇ ਨੇ। ਤੇ ਖੁਦ ਇਹ ਆਪ ਵਾ ਅਜੇ ਕੋਈ ਨਿਆਣਾ ਨਹੀਂ ਕੋਈ ਸਿਆਣਾ ਨਹੀਂ ਆ ਇਹਨੂੰ ਰੋਟੀਆਂ ਅੰਦਰ ਪਾ ਪਾ ਕਈਆਂ ਦੇਣੀਆਂ ਪਹਿਲਾਂ।
ਮੰਮੀ ਹੁਣ ਜੇ ਕਿਤੇ ਇਹਨੇ ਉਰੀ ਪੂਰੀ ਕੀਤੀ ਨਾ ਤੇ ਮੈਂ ਇਹਨੂੰ ਫੜ ਲੈਣਾ ਐਤਕਾਂ, ਸੱਚੀ ਗੱਲ ਵਾ।
ਹਾਏ ਪੁੱਤ ਬੁਰੀਆਂ ਲੱਗੋਗੀਆਂ ਕੀ ਫੜ ਲੈਣਾ।
ਕਿਤੇ ਨੀ ਮੰਮੀ ਅੰਦਰ ਅੰਦਰ ਕਿਸੇ ਨੂੰ ਨੀ ਕੋਈ ਪਤਾ ਲੱਗਦਾ। ਮੂੰਹ ਤੇ ਏਡਾ ਫੁਲਾ ਕੇ ਬੈਠੀ ਰਹਿੰਦੀ ਜਦੋਂ ਮਰਜ਼ੀ ਗੱਲਾਂ ਕਰਨ ਡੈ ਪੈਂਦੀ ਇੱਕ ਤੇ ਅੰਗਰੇਜ਼ੀ ਵਾਲੀ ਮੈਡਮ ਬਣੀ ਆ।
ਇਹ ਆਪਣੀ ਮਾਂ ਸਾਹਮਣੇ ਵੀ ਉਦੋਂ ਅੰਗਰੇਜ਼ੀ ਬੋਲਦੀ ਹੋਊਗੀ ਅੰਦਰ?
ਨਾ ਕੱਖ ਵੀ ਨਹੀਂ ਉਦੋਂ ਸਿੱਧੀਆਂ ਹੀ ਚੱਲਣ ਡਈਆਂ ਸੀ।
ਹਾਂ। ਅੱਛਾ।
ਉਹ ਸਾਡੇ ਸਾਹਮਣੇ ਆ ਮੰਮੀ ਆਪਣੀ ਪੜ੍ਹਾਈ ਦੀ ਧੌਂਸ ਵਿਖਾਉਂਦੀ ਸਾਨੂੰ। ਦੱਸਦੀ ਵੀ ਮੈਂ ਪੜ੍ਹੀ ਲਿਖੀ ਆ ਤੇ ਮੈਨੂੰ ਕੋਈ ਕੰਮ ਨਾ ਕਹਿਣ। ਤੇ ਪਰ ਸਾਨੂੰ ਤੇ ਹੁਣ ਸਾਰਾ ਕੁਝ ਪਤਾ ਲੱਗ ਗਿਆ ਵਾ ਜਿੱਦਾਂ ਦੀ ਇਹਦੀ ਮੰਮੀ ਆਈ ਆ।
ਨਹੀਂ ਓਦਾਂ ਇੱਕ ਗੱਲ ਵਾ ਇੰਨੀ ਪੜੀ ਹੈਗੀ ਵੀ ਆ ਓਦਾਂ।
ਉਹ ਕੋਠੀ ਜਿਹੜੀ ਆ ਉਹ ਮਨਜੀਤ ਨੂੰ ਦੇ ਦਿਓ।
ਅੱਛਾ।
ਤੇ ਆਹ ਤੁਸੀਂ ਰੱਖ ਲਿਓ।
ਉਹ ਮਰਜ਼ੀ ਡੈਡੀ ਤੁਹਾਡੀ ਜਿਹੜੀ ਜਿਹਨੂੰ ਦੇਣੀ ਦੇ ਦਿਓ ਕੋਈ ਗੱਲ ਨਹੀਂ ਇੱਕੋ ਜਿਹੀਆਂ ਹੀ ਆ ਕੋਠੀਆਂ ਦੋਵੇਂ।
ਨਹੀਂ ਨਹੀਂ ਮੈਂ ਇਹੋ ਆ ਨਾ ਉਹ ਹੈ ਤਾਂ ਇੱਕੋ ਹੀ ਗਿਆ ਵਾ। ਚੱਲ ਤੁਸੀਂ ਅੱਗੇ ਵੀ ਇੱਥੇ ਹੀ ਰਹਿਣ ਡਏ ਆ। ਤੇ ਉਹ ਬਣ ਡਈ ਆ ਚੱਲ ਉਹ ਬਣ ਗਈ ਆ ਸਮਝ ਲੈ ਹੁਣ। ਥੋੜਾ ਹੀ ਕੰਮ ਰਹਿ ਗਿਆ ਉਹਦਾ ਨਿਬੇੜ ਕੇ।
ਆਹ ਨਿਬੜ ਹੀ ਗਿਆ ਥੋੜਾ ਹੀ ਰਹਿ ਗਿਆ ਵਾ।
ਤੇ ਨਾਲੇ ਇਹ ਆ ਵੀ ਚੱਲ ਦੋਵੇਂ ਭਰਾ ਸਲਾਹ ਕਰ ਲਿਓ ਕਿੱਦਾਂ ਆਂਦੇ ਆ।
ਉਹ ਡੈਡੀ ਅਸੀਂ ਤੇ ਜਿੱਦਾਂ ਤੁਸੀਂ ਕਹੋਗੇ ਅਸੀਂ ਉਦਾਂ ਹੀ ਮੰਨ ਲੈਣੀ ਆ।
ਨਹੀਂ ਉਹ ਤੇ ਚਲ
ਉਹਨੂੰ ਹੀ ਪੁੱਛ ਲਓ ਕੀ ਜਾਂਦਾ ਵਾ ਉਹ ਜ਼ਿਆਦਾ ਪ- ਪੜ੍ਹਿਆ ਲਿਖਿਆ ਵਾ।
ਉਹ ਪੜਿਆ ਲਿਖਿਆ ਤੇ ਕਾਹਦਾ ਪੜਿਆ ਲਿਖਿਆ? ਉਹ ਵੀ ਕਿਸੇ ਦੀ ਗੱਲ ਤੇ ਮੰਨਦਾ ਨਹੀਂਗਾ ਮੰਨਣੀ ਤੇ ਉਹਨੇ ਆਪਣੀ ਘਰ ਦੀ ਦੀ ਆ ਗੱਲ ਸਾਡੀ ਤੇ ਮੰਨਦੀ ਉਹ ਗੱਲ ਸੁਣ ਜਿੱਦਣ ਦੀ ਇਹਦੀ ਸੁੱਖ ਦੀ ਮਾਂ ਮਿਲ ਕੇ ਗਈ ਆ ਉਦੋਂ ਦਾ ਇਹਨੇ ਬੜਾ ਮੂੰਹ ਮਾਂ ਫਲਾਇਆ ਵਾ ਇਹ ਤਾਂ ਕਿਸੇ ਨਾਲ ਗੱਲ ਹੀ ਨਹੀਂ ਕਰਦੀ ਸਿੱਧੇ ਮੂੰਹ ਨਾਲ।
ਉਹ ਚੱਲ ਦੋਵਾਂ ਜੀਆਂ ਦੀ ਸਲਾਹ ਵਾ ਉਹਨਾਂ ਦੀ ਜੋ ਕਹਿਣਗੇ ਉਹ ਡੈਡੀ ਮੇਰੇ ਸਾਹਮਣੇ ਉਧਰ ਗਈ ਹੋਣੀ ਆ। ਹੁਣ ਸਾਬੀ ਨੂੰ ਕਈ ਦਿਨ ਹੋ ਗਏ ਗਏ ਨੂੰ। ਤੇ ਹੁਣ ਮਾਂ ਆਈ ਹੋ ਸਕਦਾ ਜੀ ਕਰਦਾ ਰਹਿਣ ਨੂੰ ਉਹਦਾ।
ਨਹੀਂ ਨਹੀਂ ਸਾਬੀ ਤੇ ਉਤੋਂ ਪਹਿਲਾਂ ਦਾ ਗਿਆ ਤੇ ਮਾਂ ਤੇ ਹੁਣ ਮਿਲ ਕੇ ਗਈ।
ਓਏ ਆਹੋ ਉਹੀ ਤੇ ਗੱਲ ਵਾ ਹੁਣ ਉਹਦਾ ਰਹਿਣ ਨੂੰ ਜੀ ਕਰਦਾ ਹੋਣਾ ਸੁੱਖ ਦਾ। ਤੇ ਸਾਨੂੰ ਕਹਿੰਦੀ ਨਹੀਂ ਹੋਣੀ।
ਹਾਂ
ਤੇ ਮੰਮੀ ਨੂੰ ਕਹੋ ਪੁੱਛ ਲੈ ਜੇ ਤੇ ਉਹਦਾ ਜੀ ਕਰਦਾ ਪੇਕੇ ਜਾਣ ਨੂੰ ਤੇ ਮੰਮੀ ਛੱਡ ਆਉਂਦੇ ਜਾ ਕੇ ਦੋ ਚਾਰ ਦਿਨ।
ਹੂੰ ਨਹੀਂ ਜਾਣਾ ਵਾ ਤੇ ਦੱਸੇ ਵੀ ਮੈਂ ਜਾਣਾ ਵਾ ਤਾਂ ਅਸੀਂ ਕਿਹੜੇ ਡੱਕੇ ਆ ਵਾ।
ਚਲੋ ਪੁੱਛ ਲਓ ਕਿਸੇ ਵੇਲੇ ਨਿਆਣਾ ਡਰਦਾ ਹੀ ਨਹੀਂ ਪੁੱਛਦਾ ਮੰਮੀ ਕਿਤੇ ਗੁੱਸੇ ਨਾ ਹੋਵੇ।
ਦੱਸ ਅਸੀਂ ਕਿੰਨਾ ਕੁ ਗੁੱਸੇ ਅੱਗੇ ਹੋਣੇ ਤੁਹਾਨੂੰ ਕਿੰਨਾ ਕੁ ਗੁੱਸੇ ਹੁੰਦੇ ਆ ਆਪਾਂ।
ਉਹ ਡੈਡੀ ਇਹਦੇ ਆਪੋ ਆਪਣੀ ਸੋਚ ਵਾ ਨਾ ਬੰਦੇ ਦੀ।
ਉਹ ਆਹੋ ਇਹ ਤੇ ਗੱਲ ਹੈ ਹੀ ਆ ਕਿ ਮੈਂ ਤੇ ਇਹੋ ਵੇਖਣ ਡਿਆ ਵਾਂ ਵੀ ਆਹ ਕਿੱਦਾਂ ਕਰਨੀ ਆ ਹੁਣ ਇਹਨੂੰ ਕਿੱਧਰ ਕੱਢਣਾ ਕੱਢਦੇ ਕੱਢਦੇ ਫਿਰ।
ਤੇ ਆ ਜਾਓ ਚੱਲੀਏ ਥੱਲੇ ਕਿ ਇੱਥੇ ਖਲੋਤੇ ਰਹਿਣਾ ਤੁਸੀਂ ਹੁਣ ਕੋਈ ਨੀ ਮੈਂ ਲਿਆਉਣਾ ਭਾਰੀ ਤੇ ਮੈਂ ਕੱਢ ਦਿੰਦਾ ਵਾਂ ਪਾਣੀ ਇੱਕ ਵਾਰੀ। ਆਹੋ ਤੇ ਫੇਰ ਟੈਲਾਂ ਟੂਲਾਂ ਦਾ ਕਰਦੇ ਆ ਕੋਈ ਜੁਗਾੜ।
ਨਹੀਂ ਤੇ ਜ਼ਰੂਰ ਲੱਗ ਜਾਣਗੀਆਂ ਨਾ।
ਉਹ ਮੈਂ ਉਹਨੂੰ ਡੈਡੀ ਪੁੱਛਿਆ ਮੈਨੂੰ ਆਂਦਾ ਰੁਪਈਆ ਲੱਗਣਾ ਵਾ 60000 ਤੁਹਾਡਾ ਇਹਦੇ ਉੱਤੇ ਹੋਰ। ਤੇ ਮੈਂ 60 ਤੇ ਬਥੇਰਾ ਵਾ ਅਜੇ ਫਿਰ ਰੁਕ ਜਾਂਦੇ ਥੋੜਾ ਚਿਰ ਹੋਰ।
ਫਿਰ ਸਾਬੀ ਨੂੰ ਇਦਾਂ ਕਰੀਏ ਉਹਨੂੰ ਫੋਨ ਫਾਨ ਕਰਕੇ ਤੇ ਪੁੱਛੀਏ ਪੈਸਾ ਧੇਲਾ ਕੋਈ।
ਆਹ ਪੁੱਛ ਲਓ ਉਹਨੂੰ ਦੇ ਦੇ ਰੁਪਈਆ ਲੱਖ ਤੁਹਾਨੂੰ ਦੇ ਦਾਂਗੇ ਨਾ ਬਹੁਤੀ ਗੱਲ ਉਹ ਤੋਂ ਬਾਅਦ ਚ।
ਨਹੀਂ ਤੇ ਉਹਦਾ ਹਿੱਸਾ ਨਹੀਂ ਕੋਈ ਵੀ ਗੱਲ ਨਹੀਂ ਕਰਨੀ ਉਹਨੇ ਉਹਨੇ ਆਪਣੇ ਕੋਲੋਂ ਕੁਝ ਨਹੀਂ ਦੇਣਾ।
ਉਹਦਾ ਪੈਸਾ ਤਾਂ ਕੋਈ ਦਿੰਦਾ ਨਹੀਂ ਹੁਣ ਕਈ ਚਿਰ ਹੋ ਗਿਆ ਵਾ।
ਉਹ ਹੁਣ ਜਿਹੜੇ ਲੱਗਣ ਡੇ ਆ ਅਸੀਂ ਆਪਣੇ ਕੋਲੋਂ ਹੀ ਲਾਉਣ ਡੇ ਆ।
ਚਲੋ ਪੁੱਛ ਲਿਓ ਤੁਸੀਂ ਫੋਨ ਕਰਕੇ ਮੈਂ ਤਾਂ ਨਹੀਂ ਮੈਂ ਪੁੱਛਣਾ। ਮੇਰੇ ਤੇ ਗੱਲ ਪੈਂਦਾ ਉਹ।
ਚੱਲ ਕੋਈ ਨੀ ਪੁੱਛ ਚੱਲ ਪੁੱਛ ਲੈਨੇ ਕੀ ਜਾਂਦਾ ਉਹ ਹੈ ਆਹ।
ਪੁੱਛ ਲਿਓ।
ਕੀ ਪਤਾ ਮੰਮੀ ਪਲੱਸ 2 ਕਰਕੇ ਤੇ ਮੁੜ ਕੇ ਬਸ ਆ ਦੋ ਚਾਰ ਕਲਾਸਾਂ ਲਾ ਲੀਆਂ ਹੋਣੀਆਂ ਜਿਹੜੀਆਂ ਲਾਉਂਦੇ ਆ ਅੱਜ ਕੱਲ ਨਿਆਣੇ ਉਹ
ਤੇ ਜਾਂ ਫਿਰ ਹੁਣ ਮੈਨੂੰ ਕੰਮ ਨਾ ਵੰਡ ਕੇ ਦੇਵਾਂ।
ਵੇਖ ਲਓ।
ਪੁੱਛ ਕੇ ਵੇਖ ਲੈਨੀ ਆ ਕੀ ਆਂਦੀ ਆ। ਵੀ ਧੀਏ ਏਦਾਂ ਨੀਗਾ ਸਰਨਾ ਵੀ ਐਵੇਂ ਚਲ ਗਏ ਉਹਨੂੰ ਚਲ ਗਏ ਆ ਜਾਂ ਤਾਂ ਕੋਈ ਨੌਕਰੀ ਪੇਸ਼ਾ ਕਰਦੀ ਹੋਵੇ ਤਾਂ ਵੀ ਆ।
ਨਹੀਂ ਵੇਖ ਲਓ ਵੇਖ ਲਓ
ਤੇ ਜਾਂ ਫਿਰ ਭਾਈ ਉਹ ਕੁੜੀ ਦੇ ਨਾਲ ਕੰਮ ਕਰਾ ਉਹ ਕੋਈ ਵਿਹਲੀ ਥੋੜੀ ਆ।
ਆਹੋ। ਹੁਣ ਮੰਮੀ ਜਿੱਦਣ ਵਿਆਹ ਹੋਇਆ ਉਦੋਂ ਤੇ ਕਹਿੰਦੀ ਮੈਂ ਬੜੀ ਪੜ੍ਹੀ ਲਿਖੀ ਆਈ ਕਿਹੜੇ ਦੇ ਸਰਟੀਫਿਕੇਟ ਵੇਖੇ ਆ ਹਨਾ ਹੁਣ ਸਰਟੀਫਿਕੇਟ ਵੇਖੇ ਹੁਣ ਤੇ ਆਪੇ ਪ੍ਰੂਫ ਹੋ ਜੇ ਪਤਾ ਲੱਗ ਜੇ ਵੀ ਪੜ੍ਹੀ ਲਿਖੀ ਆ।
ਵੇਖੇ ਆ ਆਹੋ ਇਹ ਤੇ ਹੈ ਹੀ ਆ।
ਇੰਨੀ ਕਿਤੇ ਅੰਗਰੇਜ਼ੀ ਮੈਨੂੰ ਮੰਮੀ YouTube ਵੱਲ ਵੇਖ ਕੇ ਆ ਗਈ ਆ ਤੇ।
ਉਹ ਤਾਂ ਗੱਲ ਜੇ ਹੁਣ
ਅੱਜ ਕੱਲ ਸਿਖਾ ਦਿੱਤਾ ਜਿਹੜਾ ਟੀਵੀ ਆ ਨਾ ਇਹ ਵੀ ਬੰਦੇ ਨੂੰ ਬੜਾ ਕੁਝ ਸਿਖਾਉਂਦਾ ਤੇ YouTube ਵੀ ਬੜਾ ਕੁਝ ਸਿਖਾਉਂਦਾ। ਮੈਂ ਹੁਣ ਅੱਗੇ ਬਹੁਤੀ ਭੋਲੀ ਸਿੱਧੀ ਹੈ ਨਾ ਹੁਣ ਇੰਨਾ ਕੁ ਤੇ ਮੈਨੂੰ ਵੀ ਪਤਾ ਲੱਗ ਗਿਆ ਵੀ ਇਹ ਕਿੰਨੇ ਕੁ ਪਾਣੀ 'ਚ ਵਾ।
ਨਹੀਂ ਚੰਗਾ ਹੋਇਆ ਪੁੱਤ ਸਿਆਣੇ ਬਣ ਕੇ ਘਰ ਸਰਦਾ ਵਾ।
ਤੂੰ ਰਹੀ ਭੋਲੀ ਦੀ ਭੋਲੀ ਉਹ ਬਣ ਗਈ ਚਲਾਕ ਤੇ ਅਸੀਂ ਕੱਲ ਨੂੰ ਅੱਖਾਂ ਮੀਟ ਗਏ ਤੇਰੇ ਵਰਗੇ ਨੂੰ ਸਭ ਕੁਝ ਸਮਝ ਜਾਣਾ ਵਾ। ਮੁੜ ਕੇ ਕਿੱਧਰ ਵੇਖੋਗੇ ਤੁਸੀਂ?
ਨਹੀਂ
ਚੰਗਾ ਹੋਇਆ ਤੈਨੂੰ ਸਮਝ ਲੱਗੀ ਆ ਕੋ ਜੇ ਹੁਣ ਮੈਂ ਮਨਜੀਤ ਨੂੰ ਫੋਨ ਕਰਕੇ ਪੁੱਛਾਂ ਵੀ ਕਿੰਨਾ ਪੜ੍ਹੀ ਕੀ ਗੱਲ ਤੈਨੂੰ ਕੀ ਦੱਸਦੀ ਤੇ ਫੇਰ ਆਖਣਾ ਵਾ ਵੀ ਮੇਰੀ ਸੱਸ ਮੇਰੇ ਬੰਦੇ ਨੂੰ ਫੋਨ ਕਰ ਕਰਕੇ ਚੁਗਲੀਆਂ ਕਰਦੀ ਆ ਤਾਂ ਵੀ ਨਹੀਂ ਹੋਣੀ ਗੱਲ ਹੁਣ ਹਾਂ।
ਮੰਮੀ ਨਹੀਂ ਹੁਣ ਇਹਦਾ ਇੱਕੋ ਇਲਾਜ ਹੋ ਸਕਦਾ। ਇਹਨੂੰ ਕਹੋ ਸਰਟੀਫਿਕੇਟ ਵਿਖਾ ਲੈ ਆਪਣੀ। ਜਿਹੜੀ ਇੰਨੇ ਦਿਨਾਂ ਦੀ ਅੰਗਰੇਜ਼ੀ ਵਾਲੀ ਮੈਡਮ ਬਣੀ ਨਾ ਹੁਣ ਇਹਦੀ ਉਹ ਕੱਢਦੇ ਆ ਨਾ ਜਰਾ ਕੁ।
ਜਾਂ ਤਾਂ ਪਹਿਲਾਂ ਮੈਨੂੰ ਕੰਮ ਦਾ ਕਹਿ ਕੇ ਵੇਖ ਲੈਨੀ ਆ।
ਹਾਂ ਤੇ ਪੁੱਛ ਲਓ
ਜੇ ਤੇ ਕੰਮ ਨੂੰ ਕੋਈ ਸੂਤਰ ਆਉਂਦੀ ਠੀਕ ਵਾ ਜੇ ਨਹੀਂ ਆਉਂਦੀ ਤੇ ਫੇਰ ਇਹਨੂੰ ਕਹਿੰਦੇ ਵੀ ਆਪਣੇ ਸਰਟੀਫਿਕੇਟ ਵਿਖਾ ਵੀ ਤੇਰਾ ਕੋਈ ਨੌਕਰੀ ਪੇਸ਼ੇ ਦਾ ਪਤਾ ਕਰੀਏ ਵੀ ਕੀ ਆ। ਤੇ ਫਿਰ ਤੈਨੂੰ ਲਵਾਈਏ ਕੰਮ ਧੰਦੇ ਨਹੀਂ ਪਕਾਉਣੀਆਂ ਕਿਉਂ ਆ?
ਆਹੋ ਫਿਰ ਤਾਂ ਨੌਕਰੀ ਕਰਨ ਚੱਲ ਜਾ ਕਰਾਂ ਕੋਈ ਗੱਲ ਨੀ ਮੈਂ ਪਕਾ ਲਿਆ ਕਰੂ ਰੋਟੀਆਂ ਅੱਗੇ ਕਿਹੜੀ ਹਾਂ
ਕੰਮ ਕਰਕੇ ਜਾਊਗੀ ਆਣ ਕੇ ਵੀ ਕਰੂਗੀ ਤੇ ਉਸ ਹਿਸਾਬ ਦਾ ਵਿੱਚੋਂ ਕੰਮ ਤੂੰ ਕਰ ਲਿਆ ਕਰੀ। ਹਾਏ ਹਾਏ ਇਹਨੇ ਚੰਗੀ ਬੱਤੀ ਬੰਦ ਕੀਤੀ। ਲੈ ਮਾਰ ਪਰੌਣੀ ਆਈ ਜਿੱਦਾਂ। ਸੁੱਖ? ਨੀ ਸੁੱਖ?
ਹਾਂਜੀ ਮੰਮੀ।
ਹਾਂ ਬੜਾ ਤੈਨੂੰ ਨੀਂਦਰਾ ਚੜਿਆ ਵਾ ਰਾਤ ਨਹੀਂ ਕਿ ਦਿਨ ਵਾ ਜੇ ਦਿਨ ਟਾਈਮ ਵੇਖੋ ਫੋਨ ਵੇਖੋ ਘੜੀਆਂ ਵੇਖੋ ਟਾਈਮ ਪੀਸ ਵੇਖੋ।
ਮੈਨੂੰ ਤੇ ਮੰਮੀ ਨੀਂਦ ਆ ਗਈ।
ਤੈਨੂੰ ਕਿੱਧਰ ਦੀ ਨੀਂਦਰਾ ਚੜ ਗਿਆ ਵਾ?
ਤੇ ਕੀ ਹੋ ਗਿਆ ਵਾ ਫਿਰ ਕੀ ਫ੍ਰੀ ਸੀ ਤੇ ਮੈਂ ਸੌਂ ਗਈ ਕੀ ਕਰਨਾ ਸੀ ਮੈਂ?
ਕੀ ਤੂੰ ਫ੍ਰੀ ਆ? ਕਿਹੜਾ ਕੰਮ ਕੀਤਾ ਸਵੇਰ ਦਾ ਜਿਹੜੀ ਫ੍ਰੀ ਆ ਤੂੰ?
ਤੇ ਕੰਮ ਕਰਨ ਤੇ ਡੇ ਦੀਦੀ ਮੈਂ ਜਾ ਕੇ ਬਾਹਰ ਕੀ ਕਰਨਾ ਵਾ?
ਭੈਣੇ ਤੂੰ ਵੀ ਇਹ ਘਰ ਦੀ ਨੂੰਹ ਆ ਜਿੱਦਾਂ ਦੀ ਉਹ ਤੇ ਉਦਾਂ ਦੀ ਤੂੰ ਆ। ਬੰਦਿਆਂ ਵਾਲਾ ਕੰਮ ਕਰ ਕੋਈ ਮੈਨੂੰ ਬੜਾ ਚਿਰ ਹੋ ਗਿਆ ਤੇਰੇ ਮੂੰਹ ਵੱਲ ਵੇਂਦੀ ਨੂੰ। ਹਫਤਾ ਹੋ ਗਿਆ ਤੇਰੀ ਮਾਂ ਗਈ ਨੂੰ ਹਫਤਾ ਹੋ ਗਿਆ ਤੈਨੂੰ ਕਿਤੇ ਮੂੰਹ ਵੱਟ ਕੇ ਤੁਰੀ ਫਿਰਦੀ ਨੂੰ।
ਤੇ ਮੈਂ ਤੁਹਾਨੂੰ ਤੇ ਨੀ ਨਾ ਕੁਝ ਕਹਿਣ ਡਈ ਮੰਮੀ ਤੁਹਾਨੂੰ ਕੁਝ ਕਿਹਾ ਤੇ ਫਿਰ ਰੌਲਾ ਪਾਓ ਮੇਰੇ ਲਾਗੇ ਆਣ ਕੇ। ਐਵੇਂ ਤੁਸੀਂ ਵੀ ਡੇ ਚ ਰੌਲਾ ਪਾਉਣ।
ਨਹੀਂ ਮੈਨੂੰ ਕੁਝ ਕਹਿੰਦੀ ਨਹੀਂ ਤੇ ਕੰਮ ਤੇ ਕਰ ਕਰਦਾ।
ਤੇ ਮੈਂ ਕਾਹਦੇ ਲਈ ਕਰਾਂ? ਮੈਂ ਜਦੋਂ ਸਵੇਰ ਦੀ ਰੋਟੀ ਨਹੀਂ ਖਾਧੀ ਹਸਬੰਡ ਮੇਰੇ ਬਾਹਰ ਵਾ ਉਹ ਉੱਥੇ ਖਾਣ ਡੇ ਤੇ ਮੈਂ ਇੱਥੇ ਕਿਹਦੇ ਲਈ ਕਰਾਂ?
ਤੂੰ ਰਹਿਣ ਨਹੀਂ ਡਈ ਘਰ ਦੇ ਵਿੱਚ। ਚੀਜ਼ਾਂ ਤੇ ਵੰਡਣ ਨੂੰ ਤੂੰ ਅੱਜ ਨਹੀਂ ਮੈਨੂੰ ਅੱਡ ਕਰ ਦੋ ਤੇ ਮੈਨੂੰ ਉਹ ਵੀ ਦੇ ਦੋ ਉਹ ਵੀ ਦੇ ਦੋ। ਤੇ ਕੀ ਗੱਲ ਕੰਮ ਕਿੰਨੇ ਕਰਨਾ ਆਣ ਕੇ?
ਜਦੋਂ ਮੰਮੀ ਤੁਸੀਂ ਅੱਡ ਕਰੋਗੇ ਨਾ ਮੈਂ ਆਪਣਾ ਕਰ ਲਿਆ ਕਰੂੰਗੀ।
ਇਹ ਨਹੀਂ ਉਹ ਗੱਲ ਬਣਨੀ ਹੁਣ ਹੁਣ ਤੇਰੀ ਪੜ੍ਹਾਈ ਪੜੂਈ ਜਿਹੜੀ ਹੈ ਨਾ ਉਹ ਪਤਾ ਵੀ ਤੇਰੀ ਬਹੁਤ ਪੜ੍ਹਾਈ ਆ ਬਹੁਤ ਅੰਗਰੇਜ਼ੀ ਆਉਂਦੀ ਆ ਪਰ ਕੰਮ ਘਰ ਦੇ ਕੰਮ ਨੂੰ ਹੱਥ ਮਾਰ।
ਮੈਂ ਨਹੀਂ ਜੇ ਕਰਨਾ ਤੇ ਨਾ ਮੈਨੂੰ ਕਹੋ ਬਾਰ-ਬਾਰ ਆਣ ਕੇ। ਜਿਹੜੀ ਸਿੱਧੀ ਗੱਲ ਆ। ਜਾਂ ਮੇਰੇ ਹਾਏ ਹਿੱਸੇ ਦਾ ਕੰਮ ਜਦੋਂ ਮੈਨੂੰ ਅੱਡ ਕਰ ਦੋ ਮੈਂ ਆਪੇ ਕਰ ਲਿਆ ਕਰੂੰ। ਸਿਰਫ ਦੋ ਮੇਰੀਆਂ ਰੋਟੀਆਂ ਪੱਕਣੀਆਂ ਨਾ ਮੈਂ ਪਕਾ ਕੇ ਖਾ ਲਿਆ ਕਰੂੰਗੀ।
ਨੀ ਕੁੱਤਾ ਵੀ ਪੂਛ ਮਾਰ ਕੇ ਬੈਂਦਾ ਵਾ ਥਾਮ ਨਾ ਹੁੰਜੇਗੀ ਤੂੰ। ਜਿਹੜੇ ਗਲ ਪਾਏ ਉਹ ਧੋਵੇਂਗੀ ਨਾ ਜੇ ਚ ਖਾਣੀ ਆ ਉਹ ਮਾਂਜੇਗੀ ਨਾ। ਦੋ ਰੋਟੀਆਂ ਪਕਾ ਕੇ ਤੇ ਬਸ। ਸ਼ਾਬਾਸ਼ ਏ ਤੇਰੇ। ਉੱਠ ਕੇ ਬਾਹਰ ਆ ਜਾ ਬੰਦਿਆਂ ਵਾਂਗੂ ਤੈਨੂੰ ਮੈਂ ਕੰਮ ਵੰਡ ਕੇ ਦਵਾਂ।
ਕੰਮ ਮੈਂ ਕਿਹੜਾ ਕਰਨਾ ਕੋਈ ਨਹੀਂ ਮੈਂ ਆਪਣਾ ਰੂਮ ਸਾਫ਼ ਕਰ ਲਿਆ ਕਰੂੰਗੀ ਤੇ ਆਪਣੇ ਮੈਂ ਕੱਪੜੇ ਆਪੇ ਵਾਸ਼ ਕਰ ਲਿਆ ਕਰਾਂਗੀ। ਤੁਹਾਨੂੰ ਨਹੀਂ ਮੈਂ ਕਿਸੇ ਨੂੰ ਕਿਹਾ ਮੇਰੇ ਕਰਨ ਵਾਸਤੇ।
ਸਾਰਾ ਹੀ ਕੰਮ ਹੁਣ ਤੈਨੂੰ ਕਰਨਾ ਪੈਣਾ ਸਾਰਾ ਹੀ।
ਸਾਰਾ ਕਿਹੜੀ ਗੱਲੋਂ?
ਏਦਾਂ ਹੀ ਜਿੱਦਾਂ ਉਹ ਕਰਦੀ ਰਹੀ ਉਦਾਂ ਤੈਨੂੰ ਕਰਨਾ ਪੈਣਾ।
ਮੈਂ ਤਾਂ ਨਹੀਂ ਜੇ ਕਰਨਾ ਜਿਹੜੀ ਸਿੱਧੀ ਗੱਲ ਆ। ਤੇ ਨਾਲੇ ਪਹਿਲਾਂ ਮੇਰੇ ਨਾਲ ਕੰਮ ਦੀ ਗੱਲ ਹੋਈ ਨਹੀਂ ਸੀ ਮੰਮੀ।
ਤੇ ਤੈਨੂੰ ਮੁੱਲ ਲਿਆਂਦਾ ਵਾ ਵੀ ਤੇਰੇ ਨਾਲ ਕੰਮ ਦੀ ਗੱਲ ਨਹੀਂ ਹੋਈ। ਤੈਨੂੰ ਵਿਆਹ ਕੇ ਲਿਆਂਦਾ ਵਾ। ਤੂੰ ਘਰ ਦੀ ਮਾਲਕ ਜੇ ਬਣਨਾ ਵਾ ਨਾ ਤੇ ਕੰਮ ਕਰ ਉੱਠ ਕੇ।
ਬੋਲੀ ਜਾਓ ਮੈਂ ਨਹੀਂ ਸੁਣਨ ਡਈ।
ਤੂੰ ਨਾ ਸੁਣ ਨਹੀਂ ਸੁਣਨਾ ਤੇ ਇੱਧਰ ਬੰਦਿਆਂ ਵਾਂਗੂ ਉੱਠ ਕੇ ਤੇ ਬਾਹਰ ਆ ਜਾ।
ਮੈਂ ਤੁਹਾਨੂੰ ਅੱਗੇ ਵੀ ਕਿਹਾ ਮੰਮੀ ਮੈਂ ਕੋਈ ਕੰਮ ਨਹੀਂ ਜੀ ਕਰਨਾ ਤੇ ਨਾ ਮੈਂ ਬਾਹਰ ਆਉਣਾ ਹੀ ਆ।
ਤੇ ਫਿਰ ਏਦਾਂ ਨਹੀਂ ਸਰਨਾ। ਫਿਰ ਬੋਰੀ ਬਿਸਤਰਾ ਚੁੱਕ ਤੇ ਨਿਕਲ ਇੱਥੋਂ। ਇੱਥੇ ਤੇ ਕੰਮ ਕਰਨਾ ਹੀ ਪੈਣਾ ਵਾ ਜਦੋਂ ਘਰ ਦੇ ਵਿੱਚ ਰਹਿਣਾ।
ਜਦੋਂ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ ਤੇ ਮੈਂ ਖਾਊਂਗੀ ਤੇ ਮੈਂ ਕਰੂੰਗੀ।
ਤੂੰ ਨਾ ਖਾਣੀ ਹੋਊਗੀ ਰੋਟੀਆਂ ਪੱਕੀਆਂ ਨਹੀਂ ਗੀਆਂ ਤੂੰ ਨਾ ਖਾਣੀ ਹੋਊਗੀ ਰੋਟੀ। ਇਹਦੇ ਵਿੱਚ ਸਾਡਾ ਕੀ ਕਸੂਰ ਵਾ?
ਤੇ ਫਿਰ ਮੈਨੂੰ ਕੰਮ ਦਾ ਵੀ ਨਾ ਕਹੋ ਆਣ ਕੇ ਮੈਂ ਆਪਣੀ ਮਰਜ਼ੀ ਨਾਲ ਹੀ ਕੰਮ ਕਰਨਾ ਮੈਂ ਵੀ।
ਕੰਮ ਤਾਂ ਕਰਨਾ ਪੈਣਾ। ਨਹੀਂ ਕੰਮ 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 ਕਰ ਮੇਰਾ ਸਿਰ ਨਾ ਖਾ ਬੈਠ ਕੇ ਬਾਹਰ ਆ ਜਾ। ਇਹਨੇ ਚੰਗਾ ਗੰਦ ਪਾਇਆ ਇਹਨੇ ਇਹਨਾਂ ਤੇ ਖਾ ਲਈ ਸਾਡੀ ਜਾਨ। ਇਹਨਾਂ ਨੇ ਚੰਗਾ ਮੰਗਲ ਢਾਬਾ ਖੋਲਿਆ ਵਾ ਵੀ ਢਾਬੇ ਤੇ ਪੱਕਦੀਆਂ ਵਾ ਤੇ ਖਾਈ ਜਾਣ ਚੁੱਕ ਕੇ ਚੱਲ ਮੇਰੇ ਭਾਈ।
ਕੀ ਹੋ ਗਿਆ ਵਾ?
ਹੁਣ ਆ ਕੀ ਆ ਆ ਨੌ ਰਾਣੀ ਜਿਹੜੀ ਆ ਤੁਹਾਡੀ।
ਕੀ ਆਂਦੀ ਆ?
ਕੀ ਆਂਦੀ ਇਹ ਤੇ ਸੁੱਗਾ ਪਾ ਕੇ ਬੈਠੀ ਕਿਤੇ ਕੁਸਕਦੀ ਨਹੀਂ ਕਿਤੇ ਗੁੰਮ ਸੁੰਮ ਮਾਰ ਦਿਨ ਦੀ ਦੁਪਹਿਰ ਤੇ ਕੰਬਲ ਲੈ ਕੇ ਸੁੱਤੀ ਆ ਇਹਨੂੰ ਨਹੀਂ ਪਤਾ ਵੀ ਕੰਮ ਕਰਨਾ ਕਰਦਾ।
ਉਹ ਚੱਲ ਇੰਨੀ ਤੱਤੀ ਨਾ ਉਹ ਪਿਆਰ ਨਾਲ ਸਮਝਾ ਲਾ ਨੌਵਾਂ ਧੀਆਂ ਨੂੰ ਏਦਾਂ ਗੱਲਾਂ ਨਹੀਂ ਕਰੀਦੀਆਂ ਉਹ ਨੌਵਾਂ ਧੀਆਂ ਨੂੰ ਏਦਾਂ ਗੱਲਾਂ ਨਹੀਂ ਕਰੀਦੀਆਂ।
ਪਿਆਰ ਨਾਲ ਸਮਝਾ ਕੇ ਮੈਂ ਬਥੇਰਾ ਵੇਖ ਲਿਆ ਵਾ। ਤੇ ਕਿੱਦਾਂ ਕਰੀਦੀਆਂ ਫਿਰ? ਕਿੱਦਾਂ ਕਰੀਦੀਆਂ? ਇੱਕ ਜਾਣੀ ਸਭ ਦੇ ਚੌਂਕੇ 'ਚ ਵੜੀ ਰਵੇ ਖਪਦੀ ਰਵੇ ਤੇ ਇੱਕ ਜਾਣੀ ਪਰੌਣੀ ਬਣ ਕੇ ਬਹਿ ਰਵੇ ਕਿੱਦਾਂ ਸਾਰੇ ਘਰ ਦਾ?
ਚੱਲ ਉਹਨੂੰ ਪੁੱਤ ਕਰਕੇ ਗੱਲ ਕਰ ਲਾ।
ਪੁੱਤ ਧੀਏ ਮੈਂ ਬਹੁਤ ਕਹਿ ਕੇ ਵੇਖ ਲਿਆ ਤੇ ਮੂੰਹ ਨੂੰ ਲਾਈ ਤੇ ਸਿਰ ਨੂੰ ਆਈ ਉਹ ਗੱਲ ਹੋਈ ਆ।
ਲੈ।
ਚਲੋ ਮੰਮੀ ਬਹੁਤਾ ਗੁੱਸੇ ਨਾ ਹੋਇਓ ਬਹਿ ਜਾਓ ਇੱਥੇ ਤੁਸੀਂ
ਨਹੀਂ ਤੇ ਗੱਲ ਸੁਣ ਹੁਣ ਤੇਰਾ ਇਰਾਦਾ ਵੀ ਘਰ ਤੇ ਲੜਾਈ ਪਵੇ।
ਬਹਿ ਜਾਓ ਬਹਿ ਜਾਓ।
ਲੜਾਈ ਮੈਂ ਨਹੀਂ ਪਾਉਣਾ ਚਾਹੁੰਦੀ। ਇਹਨਾਂ ਦੀਆਂ ਪੜ੍ਹਾਈਆਂ ਲਿਖਾਈਆਂ ਨੂੰ ਜਿਹੜੀ ਲੋੜ ਆਈ ਆ ਸਾਰੀ ਦੁਨੀਆ ਪੜ੍ਹੀ ਲਿਖੀ ਹੁੰਦੀ ਜਾ ਕੇ ਆਪਣੇ ਗੁਆਂਢੀਆਂ ਦੇ ਰਵਿੰਦਰ ਦੀ ਨੂੰਹ ਵੇਖੋ ਪੜ੍ਹੀ ਲਿਖੀ ਆਈ ਆ ਤੇ ਕਿਤੇ ਕੰਨ 'ਚ ਪਾਈ ਨੀ ਤੁਹਾਡੀ ਕਿਤੇ ਸੁੱਤੀ ਉੱਠਦੀ ਨੂੰ ਸੱਸ ਨੂੰ ਮ- ਮੰਜਿਆਂ ਤੇ ਚਾਹਾਂ ਮੰਜਿਆਂ ਤੇ ਉਹਨਾਂ ਨੂੰ ਰੋਟੀਆਂ ਖਵਾਲਦੀ ਆ ਇਹਨੂੰ ਅਸੀਂ ਰੋਟੀਆਂ ਖਵਾਲਦੇ ਅੰਦਰ ਵੜੀ ਵੜ ਕੇ ਬੈਠੀ ਨੂੰ।
ਹੁਣ ਦੱਸ ਕੀ ਕਰੀਏ? ਕਿੱਦਾਂ ਹੋਵੇ
ਮੈਂ ਤੇ ਮੰਮੀ ਵੀ ਠੀਕ ਹੀ ਕਹਿੰਦੇ ਆ ਕੰਮ ਤੇ ਕਰਨਾ ਚਾਹੀਦਾ ਥੋੜਾ ਬਹੁਤਾ।
ਉਹ ਤੇ ਹੁਣ ਇਹਨੂੰ ਚਾਹੀਦੀ ਆ ਨਾ। ਵੀ ਚਲੋ ਪੜ੍ਹੀ ਲਿਖੀ ਆ ਤੇ ਇਹ ਥੋੜੀ ਗੱਲ ਹੈਗੀ ਆ ਯਾਰ।
ਮੈਂ ਹੁਣ ਕਹਿ ਤਾ ਮੈਂ ਬਾਹਰ ਨਿਕਲ ਇੱਧਰ ਆ।
ਹੁਣ ਸਾਡੇ ਘਰ ਰੌਲਾ ਪੈਂਦਾ ਉਹ ਤੇ ਗੁਆਂਢੀ ਕੀ ਜਾਂਦੇ ਹੋਣਗੇ ਹੈ?
ਤੇ ਡੈਡੀ ਰੌਲਾ ਜਾਣ ਕੇ ਪਾਉਂਦੀਆਂ ਮੈਂ ਕੰਮ ਦੱਸ ਕਿੰਨਾ ਕੁ ਵਾ ਕਿਤੇ ਆ ਨਿਗਾਹ ਜਿਹਾ ਘਰ ਵਾ।
ਉਹ ਕੱਖ ਵੀ ਨੀ ਗਾ ਯਾਰ ਤਿੰਨ ਜਾਣੀਆਂ ਇੱਕ ਪਕਾਉਣ ਵਾਲੀਆਂ ਤੇ ਦੋ ਜਣੇ ਅਸੀਂ ਖਾਣ ਵਾਲੇ ਦੂਜਾ ਮਨਜੀਤ ਤੇ ਚੱਲ ਬਾਹਰ ਵਾ।
ਤੇ ਮੇਰੀ ਗੱਲ ਸੁਣੋ ਕੋਠੀਆਂ ਭਾਲਦੀ ਆ ਚੀਜ਼ਾਂ ਭਾਲਦੀ ਆ ਪੈਸੇ ਮੰਗਦੀ ਵੰਨ ਸਵੰਨੇ। ਸਾਨੂੰ ਤੇ ਮੈਂ ਮਾਰ ਕੇ ਖੁਸ਼ ਆ ਵੀ ਹੁਣ ਇਹਨਾਂ ਦਾ ਮੈਂ ਗਲ ਘੋਟ ਦੇਵਾਂ ਤੇ ਸਭ ਕੁਝ ਸਾਂਭ ਲਾਂ। ਇਹ ਜਿੰਨਾ ਚਿਰ ਸਾਡੀ ਵਧੀ ਉਹਨਾਂ ਚਿਰ ਅਸੀਂ ਕਿਤੇ ਨਹੀਂ ਚੱਲੇ।
ਉਹਨੇ ਜਾਣਾ ਜੂਣਾ ਕੀ ਆ ਇਦਾਂ ਦੇ ਬੜ ਬੜੀ ਮਾੜੀ ਗੱਲ ਵਾ। ਏਦਾਂ ਘਰ ਨਹੀਂ ਗੇ ਚੱਲਦੇ।
ਇਹਨੇ ਤਾਂ ਅੰਗਰੇਜ਼ੀ ਬੋਲ ਬੋਲ ਕੇ ਮੈਨੂੰ ਕਵਰ ਕਰ ਲਿਆ ਵੀ ਮੰਮੀ ਮੇਰੀ ਬੜੀ ਚੰਗੀ ਤੇ ਮੈਂ ਇਹਨੂੰ ਕਿੰਨਾ ਕੁ ਚਿਰ ਚੰਗੀ ਕਹਿਣਾ ਵਾ, ਜਦੋਂ ਕੰਮ ਨਹੀਂ ਕਰਨਾ।
ਓਏ ਉਹ ਮੈਂ ਲੱਗਾ ਸੀ ਤੈਨੂੰ ਗੱਲ ਕਿ ਪਹਿਲੋਂ ਤਾਂ ਤੂੰ ਉਹਨੂੰ ਗੱਲ ਨਾਲ ਬੜਾ ਲਾਇਆ ਸੀ। ਤੈਨੂੰ ਤੇ ਚੰਗੀ ਬੜੀ ਲੱਗਦੀ ਸੀ ਪਹਿਲਾਂ ਤਾਂ
ਤੇ ਚੰਗੀ ਆਖਿਆ ਸੀ ਤੇ ਚੰਗੀ ਰਹਿ ਨਹੀਂ ਹੁੰਦਾ ਹੁਣ ਮੈਂ ਕਰਾਂ ਕੀ?
ਹੂੰ।
ਕੀ ਕਰਾਂ ਹੁਣ ਮੈਂ? ਹੁਣ ਇਹਨਾਂ ਨੂੰ ਮੈਂ ਕੰਮ ਵੰਡ ਕੇ ਦੇਣੇ ਓ। ਜੇ ਨਹੀਂ ਨਾ ਇਹਦਾ ਮੈਂ ਸਰਟੀਫਿਕੇਟ ਵੇਖਣੇ ਹੀ ਭਲਾ ਵੇਖਾਂ ਤੇਰੀ ਕਿੰਨੀ ਕੁ ਪੜ੍ਹਾਈ ਆ
ਚੱਲ ਅੱਛਾ ਤੂੰ ਏਦਾਂ ਕਰੀ ਉਹਨੂੰ ਪੁੱਛ ਲੈ ਵੀ ਜੇ ਨਹੀਂ ਜੀ ਲੱਗਦਾ ਤੇ ਪਿੰਡ ਤੇ ਨਹੀਂ ਜਾਣਾ। ਜੇ ਜਾਣਾ ਵਾ ਤੇ ਕੋਈ ਨਹੀਂ ਜਾ ਆਇਆ ਦੋ ਦੋ ਚਾਰ ਦਿਨ
ਹਾਏ ਹਾਏ ਬਾਹਾਂ ਆਕੜ ਗਈਆਂ ਇਹ ਤੇ ਹਫਤਾ ਨਹੀਂ ਹੋਇਆ ਦੀ ਮੰਮੀ ਹੋ ਕੇ ਗਈ ਨੂੰ।
ਉਹ ਚੱਲ ਫੇਰ ਵੀ ਕੋਈ ਗੱਲ ਨਹੀਂ ਗੀ ਪੁੱਛ ਲਵੀਂ।
ਇੱਥੇ ਹੀ ਲੜ ਲੜ ਮਰ ਚੱਲੀਆਂ ਸੀ ਉੱਥੇ ਤੇ ਫਿਰ ਅਹ, ਜ਼ਖਮੋ ਜ਼ਖਮੀ ਹੋਣਗੀਆਂ।
ਉੱਥੇ ਨਹੀਂ ਨਾ ਲੜਨਾ ਮਾਂ ਨਾਲ ਥੋੜਾ ਲੜਨਾ ਇਹਨੇ ਜਾ ਕੇ।
ਤੇ ਇੱਥੇ ਕਿਹਦੇ ਨਾਲ ਲੜਦੀ ਸੀ ਅੰਦਰ? ਇੱਥੇ ਮਾਂ ਨਾਲ ਲੜਦੀ।
ਚੱਲ ਹੋ ਕਿਸੇ ਗੱਲੋਂ ਹੋਈ ਹੋਊਗੀ ਤੱਤੀ।
ਉਹ ਚਲੋ ਮੰਮੀ ਸਾਨੂੰ ਕੀ ਆਪਣੀ ਮਾਂ ਨਾਲ ਜੋ ਮਰਜ਼ੀ ਕਰੇ ਨਾ ਕਰੇ ਉਹ।
ਆ ਕੋਈ ਗੱਲੋਂ ਹੋਈ ਹੋਊਗੀ।
ਆਹੀ ਮੈਂ ਹੁਣ ਇਹਦੇ ਸਰਟੀਫਿਕੇਟ ਵੇਖਣੇ ਹੀ ਜੇ ਇਹਨੇ ਘਰ ਦਾ ਕੰਮ ਨਹੀਂ ਕਰਨਾ ਇਹਨੂੰ ਸਕੂਲੇ ਪਤਾ ਕਰੋ ਕਿਤੇ ਉੱਥੇ ਇਹਨੂੰ ਪੜਾਉਣ ਘਲਾਉਣ
ਨਹੀਂ ਸਰਟੀਫਿਕੇਟ ਵੇਖ ਕੇ ਹੁਣ ਤੂੰ ਉੱਥੇ ਮੁੜ ਕੇ ਰਿਸ਼ਤਾ ਕਰਨਾ ਵਾ।
ਰਿਸ਼ਤਾ ਨਹੀਂ ਕਰਨਾ ਪੜਾਉਣ ਘਲਾਵਾਂਗੇ ਉੱਥੇ ਪੜਾਊਗੀ ਨਿਆਣਿਆਂ ਦਾ ਸਿਰ ਖਪਾਊਗੀ ਸਾਰੀ ਦਿਹਾੜੀ ਤੇ ਖੱਪ ਤੱਪ ਕੇ ਆਊਗੀ ਤੇ ਫੇਰ ਆਣ ਕੇ ਰੋਟੀ ਨਾਲੇ ਕੰਮ ਕਰੂਗੀ ਤੇ ਨਾਲੇ ਖਾਊਗੀ ਤੇ ਫੇਰ ਪਤਾ ਲੱਗੂ ਕਿੱਦਾਂ ਕੰਮ ਕਰੀਦੇ ਕਿਉਂ ਨਹੀਂ ਕੰਮ ਕਰਨਾ?
ਕਰੀ ਵੀ ਉਹ ਗੱਲ ਫੇਰ ਉਹਨੇ ਕੰਮ ਨਹੀਂ ਕਰਨਾ ਉਹਨੇ ਕਹਿਣਾ ਮੈਂ ਤੇ ਪੜਾ ਕੇ ਆਈ ਨਿਆਣਿਆਂ ਨੂੰ।
ਬੜਾ ਕੇ ਆਈ ਆ ਨਾ ਉਹ ਪੈਸੇ ਜਿਹੜੇ ਨਿਕਲਣੇ ਸਾਨੂੰ ਨਹੀਂ ਦੇਣ ਲੱਗੀ। ਸਾਨੂੰ ਨਹੀਂ ਦੇਣ ਲੱਗੀ ਪੈਸੇ ਉਹ ਤੁਹਾਨੂੰ ਭੁਲੇਖਾ ਜੇ।
ਉਹ ਤੇ ਤੇਰਾ ਮੁੰਡਾ ਨਹੀਂ ਸਾਨੂੰ ਦੇਣ ਡਿਆ ਇਹਨੇ ਨਹੁੰ ਨੇ ਤੈਨੂੰ ਸਾਨੂੰ ਦੇ ਦੇਣੇ ਆ।
ਚੱਲ ਇਹਨੂੰ ਇੰਨਾ ਤੇ ਪਤਾ ਲੱਗੂਗਾ ਨਾ ਕਿੱਦਾਂ ਕਮਾਈਦੇ ਆ। ਪੱਕੀਆਂ ਪਕਾਈਆਂ ਤੇ ਬਹਿ ਜਾਂਦੀ ਸੌਦਾ ਕਿੱਥੋਂ ਆਉਂਦਾ ਚੀਜ਼ਾਂ ਕਿੱਥੋਂ ਆਉਂਦੀਆਂ ਵਾ। ਹੁਣ ਇਹਨੂੰ ਮੈਂ ਦੱਸਦੀ ਆ।
ਚੱਲ ਅੱਛਾ ਬਹੁਤੀ ਮੈਂ ਤੱਤੀ ਉਹ ਪੁੱਛ ਲੈ ਇੱਕ ਵਾਰ ਜੇ ਜਾਣਾ ਉਹਦੇ ਪਿੰਡ ਨੂੰ ਤੇ।
ਪਾਣੀ ਜਿਹੜਾ ਸਿਰੋਂ ਲੰਘਿਆ ਵਾ।
ਮੈਂ ਨਾ Raghbir ਬੜੀ ਮਾੜੀ ਗੱਲ ਵਾ ਤੇ।
ਜਿਹੜੀ ਡੈਡੀ ਨੇ ਸਲਾਹ ਕੀਤੀ ਨਾ ਕੋਠੇ ਤੇ ਉਹ ਕੰਮ ਕਰਨਾ ਹੀ ਪੈਣਾ ਵਾ।
ਹੂੰ।
ਸਾਬੀ ਨੂੰ ਕਰੋ ਫੋਨ ਤੇ ਕਿਹਾ ਭਰਾਵਾ ਮਿਲਦੀ ਨਾ ਛੁੱਟੀ ਇੱਕ ਦੋ ਦਿਨ ਦੀ ਤੇ ਆ ਜਾ। ਤੇ ਬਹਿ ਕੇ ਤੇ ਨਿਬੇੜ ਲਾ ਜਿਹੜਾ ਘਰ ਰੱਖਣਾ ਰੱਖ ਲਾ ਆ ਰੋਜ਼ ਦਾ ਜਿਹੜਾ ਕਪੱਤ ਨਹੀਂ ਗਾ ਚੰਗਾ ਲੱਗਣਾ।
ਮੈਂ ਨਾ ਕਿੱਦਾਂ ਹੋਊਗੀ? ਮੈਨੂੰ ਤੇ ਇਹੋ ਹੀ ਸੋਚ ਹੀ ਆਈ ਜਾਂਦੀ ਮੈਂ- ਮੈਂ ਸਹੀ ਸੋਚਿਆ ਕੋਹ ਵਾ ਤੇ ਹੋਇਆ ਕੋਹ ਵਾ।
ਉਹ ਇੰਜ ਕਹਿੰਦਾ ਚੱਲ ਇਕੱਠੇ ਰਵਾਂਗੇ ਇੱਕੋ ਘਰ 'ਚ ਇੱਕ ਛੱਤ 'ਚ ਪਰ ਬੀਬੀਆਂ ਨਹੀਂ ਨਾ ਰਹਿਣਾ ਮੈਂ ਹਿਸਾਬ ਲਾ ਲਿਆ ਇਹਨਾਂ ਦਾ
ਅਸੀਂ ਉਹ ਚੱਲ ਇੰਨਾ ਮੈਂ ਨਾ ਸ਼ੁਕਰ ਵਾ ਲਾਗੇ ਪਾ ਲਈ ਆ।
ਉਹ ਡੈਡੀ ਕੀ ਪਤਾ ਪਾ ਤੇ ਲਈ ਕੀ ਪਤਾ ਅਗਲੀ ਨੂੰ ਮੁੜ ਕੇ ਰਹਿਣ ਦੇਣਾ ਕਿ ਨਹੀਂ ਦੇਣਾ ਜਿੱਦਾਂ ਦੇ ਇਹਨਾਂ ਦੇ ਲੱਛਣ ਵਾ।
ਸ਼ੁਕਰ ਕਰੀਏ।
ਮੈਨੂੰ ਨਹੀਂ ਲੱਗਦਾ ਕਿ ਇਹ ਰਲ ਮਿਲ ਕੇ ਰਹਿਣਗੀਆਂ।
ਇਦਾਂ ਘਰਾਂ ਦੇ ਝੱਟ ਨਹੀਂ ਲੰਘਦੇ ਹੁੰਦੇ ਇਦਾਂ ਨਹੀਂ ਘਰਾਂ ਦੇ ਝੱਟ ਲੰਘਣੇ। ਜੇ ਆ- ਆਂਦੀ ਅੱਡ ਕਹਿੰਦੀ ਹੈ ਤੇ ਅੱਡ ਹੀ ਕਰ ਦੋ ਫਿਰ ਇਹਨੂੰ।
ਆਹ ਕਰੋ ਤੁਸੀਂ ਫੋਨ ਸ਼ਾਮਾਂ ਨੂੰ ਉਹਨੂੰ ਅੱਜ।
ਹਾਂ ਚੱਲ ਮੈਂ ਕਰਦਾ ਉਹਨੂੰ ਸਾਬੀ ਨੂੰ ਫੋਨ।
ਨਹੀਂ ਹੈ ਦੱਸ ਕਿੱਦਾਂ ਮੈਨੂੰ ਮੰਮੀ ਬੋਲ ਕੇ ਗਏ ਇਹ ਕੰਮ ਕਰ ਬਾਹਰ ਆ ਬਾਹਰ ਆ ਕੰਮ ਕਰ। ਕਿੱਦਾਂ ਮੇਰੇ ਤੇ ਰੋਬ ਪਾਉਣ ਡਿਆ ਮੈਂ ਕਿਹਾ ਬਾਹਰ ਆ ਕੇ ਦੱਸ ਕੰਮ ਕਰਾਂ। ਤੇ ਨਹੀਂ ਲੱਗੀ ਭੁੱਖ ਮੈਨੂੰ ਤਾਂ ਨਹੀਂ ਲੱਗੀ। ਨਹੀਂ ਰੋਟੀ ਖਾਣੀ ਮੈਂ ਧੱਕੇ ਨਾਲ ਹੀ ਰੋਟੀ ਖਾ ਤੇ ਕੰਮ ਕਰ। ਵੀ ਬਲਕ ਨੂੰ ਰੋਟੀ ਖਾਣ ਲੱਗੂਗੀ ਫੇਰ ਆਪਾਂ ਲੜਾਈ ਪਾਵਾਂਗੇ। ਇਹਨਾਂ ਨੇ ਇਹੀ ਸੋਚਿਆ ਹੋਣਾ ਵਾ ਹੋਰ ਕੀ। ਸੱਦਦੀ ਆ ਨਾ ਸਾਬੀ ਨੂੰ ਮੈਂ ਵੀ ਆਹ ਤੇਰੀ ਮਾਂ ਨੇ ਮੇਰੇ ਨਾਲ ਬੜਾ ਤਾਂ ਠਾਂ ਹੋਈ ਹੈ ਬੜੀ ਬੇਇੱਜ਼ਤੀ ਕੀਤੀ ਹੈ ਮੇਰੀ। ਤੇ ਆਣ ਕੇ ਤੇ ਗੱਲ ਨਿਬੇੜਦਾ। ਪੱਕਾ ਮੰਮੀ ਨੂੰ ਨਾ ਉਹਨੇ ਦੀਦੀ ਨੇ ਪੰਪ ਚਾੜਿਆ ਹੀ ਉਹ। ਨਹੀਂ ਤੇ ਮੰਮੀ ਨੇ ਮੇਰੇ ਨਾਲ ਇਦਾਂ ਬੋਲਦੇ ਹੀ ਨਹੀਂ ਹੁੰਦੇ। ਉਹਦੀ ਚੁੱਕਣਾ ਵਾ ਮੈਂ ਤੇ ਅੱਗੇ ਹੀ ਕਹਿੰਨੀ ਵੀ ਉਹ ਭੋਲੀ ਭਾਲੀ ਨਹੀਂ ਹੈਗੀ ਮੀਸਣੀ ਆ। ਤੇ ਮੀਸਣੀ ਨੇ ਆਪਣਾ ਕੰਮ ਕਰਤਾ। ਤੇ ਅੱਗੇ ਹੀ ਚਲਾਕੋ ਬਣੀ ਫਿਰਦੀ ਸੀ। ਐਵੇਂ ਨਹੀਂ ਹਾਂਜੀ ਹਾਂਜੀ ਜੀ ਜੀ ਕਰਕੇ ਤੁਰੀ ਫਿਰਦੀ ਹਰ ਇੱਕ ਕੰਮ ਨੂੰ। ਇਹ ਵੀ ਨਾ ਕਿ ਚਾਲ ਤੇ ਹੀ ਆ ਮੈਨੂੰ ਲੱਗਦਾ ਮੈਨੂੰ ਤਾਂ ਲੱਗਦਾ ਸੀ ਵੀ ਮੈਂ ਹੀ ਚਲਾਕ ਹਾਂ। ਪਰ ਇਹ ਮੇਰੇ ਤੋਂ ਲੱਗਦਾ ਦੋ ਰਤੀਆਂ ਵੱਧ ਹੀ ਨਿਕਲੀ ਆ। ਤੇ ਇਹਦੀ ਵੀ ਕੋਈ ਪੱਕਾ ਪਲੈਨਿੰਗ ਚੱਲਣ ਡਈ ਆ ਦਿਮਾਗ ਵਿੱਚ। ਮੈਂ ਕਰਦੀ ਆ ਨਾ ਫੋਨ ਇਹਨੂੰ ਵੀ ਆ ਤੇ ਆਪਣੀ ਮਾਂ ਨਾਲ ਨਿਬੇੜ ਕੇ ਜਾ ਜਿਹੜੀ ਵੀ ਗੱਲਬਾਤ ਆ। ਆਹੋ ਇਹਨਾਂ ਨੇ ਤਾਂ ਇੱਥੇ ਮੇਰਾ ਜੀਣਾ ਹਰਾਮ ਕਰ ਦੇਣਾ ਮੈਂ ਕਿਉਂ ਕੰਮ ਕਰਾਂ? ਨਹੀਂ ਕਰਦੀ ਕੰਮ ਮੇਰੀ ਮਰਜ਼ੀ। ਹੈਲੋ? ਠੀਕ ਹੈ ਹਾਲ ਮੇਰੇ ਨੂੰ ਕੀ ਹੋਇਆ ਵਾ? ਤੱਤੀ ਹੋਣਾ ਨਹੀਂ ਆ ਮਾਂ ਤੁਹਾਡੀ ਪਤਾ ਮੈਨੂੰ ਕਿੰਨਾ ਬੋਲ ਕੇ ਗਈ ਆ? ਤੇ ਹੋਰ ਪਤਾ ਕਿੰਨੀ ਬੇਇੱਜ਼ਤੀ ਕਰਕੇ ਗਈ ਮੇਰੀ?
ਆਹੋ ਉਹਨਾਂ ਨੂੰ ਕੀ ਲੋੜ ਆ ਤੁਹਾਨੂੰ ਫੋਨ ਲਾ ਕੇ ਦੱਸਣ ਦੀ? ਮੈਨੂੰ ਜੇ ਤਾਂ ਵੱਧ ਘੱਟ ਬੋਲਦੇ ਆ ਚੁੱਪ ਕਰਕੇ ਨਾ ਤੇ ਆ ਜਾਓ ਇੱਥੇ ਤੇ ਇਹਨਾਂ ਨਾਲ ਫੈਸਲਾ ਕਰਾ ਕੇ ਜਾਓ ਮੇਰਾ ਕੀ ਇਹ ਭਾਲਦੇ ਆ ਤੇ ਅੱਡ ਕਰਕੇ ਜਾਓ ਮੈਨੂੰ। ਮੈਂ ਨਹੀਂ ਇਹਨਾਂ ਨਾਲ ਰਹਿਣਾ। ਮੈਂ ਕਿਹੜੀ ਗੱਲੋਂ ਕੰਮ ਕਰਾਂ? ਤੁਸੀਂ ਬਾਹਰ ਜੇ ਮੈਂ ਕਾਹਦੇ ਲਈ ਕੰਮ ਕਰਾਂ ਇੱਥੇ? ਆਓ ਸਵੇਰੇ ਹੀ ਆਉਣੇ ਚਾਹੀਦੇ ਤੇ ਇਹਨਾਂ ਨਾਲ ਨਿਬੇੜੋ ਆਣ ਕੇ ਗੱਲ। ਲਾ ਦੇਣਾ ਤੁਹਾਡੀ ਮਾਂ ਨੇ ਤੁਹਾਨੂੰ ਫੋਨ ਚੁੱਕਣਾ ਦੇਣ ਵੱਲੋਂ ਮੇਰੇ ਵੱਲੋਂ ਘੱਟ ਤੇ ਨਹੀਂ ਆ ਉਹ ਪਤਾ ਹੀ ਆ ਮੈਨੂੰ ਸਾਰਾ। ਜੋ ਵੀ ਹੋਇਆ ਨਾ ਆਣ ਕੇ ਤੁਹਾਨੂੰ ਪਤਾ ਲੱਗ ਜੂ ਇੱਥੇ। ਆ ਜਾਓ। ਵੀ ਕਿੱਡਾ ਚਲਾਕ ਹੀ ਇਹ ਤੂੰ ਵੀ ਕੁਛ ਕਿਹਾ ਹੋਣਾ ਵਾ। ਮੈਂ ਕੀ ਕਿਹਾ ਮੈਂ ਤਾਂ ਚੰਗੀ ਭਲੀ ਸੁੱਤੀ ਹਾਂ ਅੰਦਰ। ਇਹਨਾਂ ਨੂੰ ਮੈਂ ਸੱਦਾ ਦਿੱਤਾ ਵਾ ਵੀ ਬਾਹਰੋਂ ਉੱਠ ਕੇ ਆਣ ਕੇ ਮੇਰੇ ਨਾਲ ਲੜੋ ਨਾ ਆਪ ਚੈਨ ਕਰਦੇ ਨਾ ਅਗਲੇ ਬੰਦੇ ਨੂੰ ਚੈਨ ਕਰਨ ਦਿੰਦੇ ਆ। ਕਰਦੇ ਕੀ ਆ?
ਲੈ ਵੀ ਕੱਲੀ ਨੇ ਸਾਰਿਆਂ ਜੀਆਂ ਨੂੰ ਭੜਥੂ ਪਾਇਆ ਵਾ। ਕਿੱਦਣ ਦੀ ਰੁੱਸ ਕੇ ਬੈਠੀ ਆ। ਤੇ ਕਿੰਨੇ ਕੁ ਦਿਨ ਨਾ ਲੰਗਰ ਖਾਊਗੀ ਖਾਣਾ ਤੇ ਪੈਣਾ ਹੀ ਆ, ਇੱਕ ਦਿਨ ਬਾਹਰ ਤੇ ਨਿਕਲਣਾ ਹੀ ਪੈਣਾ। ਇੰਨਾ ਬੰਦਾ ਵੀ ਨੀ ਸ਼ੈਤਾਨ ਹੋਣਾ ਚਾਹੀਦਾ।
ਬਹੁਤ ਸਤਾਇਆ ਇਹ ਬੁੱਢੀ ਨੇ ਨਾ ਬਹੁਤ ਦੁਖੀ ਕੀਤਾ। ਕੱਖ ਨਹੀਂ ਹਾਲ।
ਕਾਹਤੋਂ ਖਪਣ ਡੇ ਮੰਮੀ ਨਾ ਕੀ ਗੱਲ ਹੋ ਗਈ ਆ?
ਖਪਾ ਨਾ ਤੇ ਕੀ ਕਰਾਂ?
ਹਾਂ
ਅੰਦਰ ਵੜ ਕੇ ਤੇ ਕੰਬਲ ਲੈ ਕੇ ਪਈ ਤੇ ਬੱਤੀ ਬੰਦ ਕੀਤੀ ਤੇ ਮੈਂ ਮੁੜ ਕੇ ਬੱਤੀ ਜਗਾਈ ਤੇ ਮਾਰ ਗੁੱਛੂ ਹੋਈ ਇਦਾਂ ਕਰਕੇ।
ਹੂੰ
ਤੇ ਕੰਮ ਨੂੰ ਆਖਾਂ ਤੇ ਕਹਿੰਦੀ ਮੈਂ ਨਹੀਂ ਕਰਨਾ।
ਉਹਨੇ ਭੁਲੇਖਾ ਪਾਇਆ ਹੋਣਾ ਵੀ ਰਾਤ ਪਈ ਆ ਤੇ ਸੁੱਤੀ ਰਹਿਨੀ ਆ ਤੇ ਹਾਂ
ਮੈਂ ਤੇ ਕਿਹਾ ਵਾ ਮੈਂ ਵੀ ਦਿਨ ਦਿਨ ਚੜਿਆ ਵਾ ਰਾਤ ਨੀ ਗੀ।
ਹੂੰ
ਆਂਦੀ ਵੀ ਜੋ ਮਰਜ਼ੀ ਕਰ ਲੋ ਕੰਮ ਨਹੀਂ ਉਹ ਮੈਂ ਕਰਨਾ।
ਬਸ ਮੰਮੀ ਉਹ ਢੀਠ ਹੋ ਗਈ ਉਹ ਕਹਿੰਦੀ ਕੰਮ ਤੇ ਇਹਨਾਂ ਦਾ ਮੈਂ ਕਾਹਤੋਂ ਕਰਾਂ? ਮੈਂ ਸਵੇਰ ਦੀ ਰੋਟੀ ਖਾਧੀ ਨਹੀਂ ਤਾਂ ਆਦਮੀ ਮੇਰਾ ਇੱਥੇ ਨਹੀਂ ਆ ਇਹੋ ਸੋਚ ਇਹੋ ਕੀਤੀਆਂ ਨਾ
ਇਹੋ ਗੱਲਾਂ ਕੀਤੀਆਂ। ਹੂੰ ਇਹੋ ਹੀ ਕੀਤੀਆਂ ਤੂੰ ਸਮਝ ਗਈ ਆ ਨਾ ਗੱਲ? ਗੱਲਾਂ ਉਹਨੇ ਮੇਰੇ ਨਾਲ ਇਹੋ ਹੀ ਕੀਤੀਆਂ।
ਮੰਮੀ ਬਹੁਤ ਬੁੜੀਆਂ ਦੇ ਲੱਛਣ ਏਦਾਂ ਦੇ ਹੁੰਦੇ ਆ। ਜੇ ਕਿਤੇ ਜਠਾਣੀ ਦੇ ਨਿਆਣੇ ਹੋਣ ਨਾ ਤੁਹਾਡੇ ਨਿਆਣੇ ਤੁਹਾਡਾ ਕੰਮ ਆਹੋ ਕੁਛ ਹੁੰਦਾ ਰਹਿੰਦਾ ਨਾ
ਇਹੋ ਆਂਦੀ ਆਂਦੀ ਮੈਂ ਇਕੱਲੀ ਜਾਣੀ ਰੋਟੀ ਖਾਣੀ ਮੇਰਾ ਆਂਦੀ ਕਿਹੜਾ ਕੰਮ ਆ? ਮੈਂ ਖਾਏਗੀ ਨਾ ਕਿ ਮਾਂਜੇਗੀ ਨਾ ਕਿ ਧੋਵੇਂਗੀ ਨਾ ਕਿਹੜਾ ਕੰਮ ਨਾ ਕਰੇਂਗੀ ਭਲਾ ਤੂੰ?
ਤੇ ਜੇ ਮੰਮੀ ਆਪਣੇ ਸਮਝਾ ਹੋ- ਸਮਝਣਾ ਹੋਵੇ ਸਾਰਿਆਂ ਨੂੰ ਤੇ ਫੇਰ ਦਿਮਾਗ ਹੀ ਆ ਨਾ।
ਮੈਂ ਤਾਂ ਹੁਣ ਲਾ ਕੇ ਕੰਬਲ ਮਾਰਿਆ ਉਧਰ ਮੈਂ ਕਿਹਾ ਨਿਕਲ ਬਾਹਰ ਮੈਂ ਤੈਨੂੰ ਦਵਾਂ ਕੰਮ ਵੰਡ ਕੇ।
ਮੰਮੀ ਕਿੱਥੋਂ ਆਉਣਾ ਉਹਨੇ?
ਤੇ ਫੇਰ ਹੁਣ ਕਿੱਦਾਂ ਸਰਨਾ ਇਦਾਂ ਹੁਣ ਨਹੀਂ ਹੋਏ ਕੰਮ ਹੋਣ ਦੇਣਾ ਹੁਣ ਮੈਂ ਤੇ ਡੈਡੀ ਸਾਹਮਣੇ ਵੀ ਇੰਨਾ ਰੌਲਾ ਪਾ ਗਿਆ ਲੈ ਵੀ ਇੰਨੀ ਜ਼ਿਆਦੀ ਗੱਲ ਸੁਣੀ ਨਹੀਂ ਕਿਸੇ ਨੇ ਵੀ ਨਾ ਰਘਬੀਰ ਨੇ ਨਾ ਤੇਰੇ ਡੈਡੀ ਨੇ ਕੀ ਕਰੀਏ ਕੀ ਕਰੀਏ ਇਦਾਂ ਹੀ ਕਰੀ ਜਾਂਦੇ ਬਸ।
ਮੰਮੀ ਤਾਂ- ਉਹ ਮੰਮੀ ਨਹੀਂ ਬੰਦੇ ਨਹੀਂ ਸੁਣਦੇ ਹੁੰਦੇ ਬੰਦੇ ਬੁੜੀਆਂ ਦੀ ਗੱਲ 'ਚ ਨਹੀਂ ਆਉਂਦੇ ਹੁੰਦੇ। ਹੁਣ
ਮੈਂ ਤਾਂ ਹੁਣ ਇਹਦੇ ਸਰਟੀਫਿਕੇਟ ਮੈਂ ਕਿਹਾ ਵੇਖਣੇ ਹੀ ਓ ਇਹਨੂੰ ਸਕੂਲੇ ਲਵਾਓ ਕਿਤੇ ਸਾਰੀ ਦਿਹਾੜੀ ਸਿਰ ਖਪਾਊਗੀ ਤੇ ਆਊਗੀ। ਇਦਾਂ ਹੀ ਸਰਨਾ ਨਹੀਂ ਤੇ ਨਹੀਂ ਸਰਨਾ ਇਦਾਂ ਹੁਣ।
ਹਾਂ, ਮੰਮੀ ਇੰਨਾ ਨਾ ਖਿਜੋ ਕੋਈ ਗੱਲ ਨਹੀਂ ਆਪੇ ਕਰੂ ਕੁਛ ਨਾ ਕੁਛ ਜਦੋਂ ਰੋਟੀ ਦੀ ਭੁੱਖ ਲੱਗੀ ਆਪੇ ਨਿਕਲ ਆਊਗੀ ਬਾਹਰ ਕੇ।